ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਕਮੇਟੀ ਦੀ ਫੇਰ ਟਾਈਮ ਵਧਾ ਦਿੱਤਾ, ਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਕੀ ਕਸੂਰ ਆ? ਉਹਨਾਂ ਦੇ ਕੰਮਕਾਜ ਤੋਂ ਵਾਂਝਿਆ ਰੱਖਿਆ। ਇਸ ਕਰਕੇ ਧਾਮੀ ਸਾਹਿਬ ਸਿੱਖ ਕੌਮ ਦੀ ਅਗਵਾਈ ਕਰੋ, ਅਕਾਲੀ ਦਲ ਦੀ ਅਗਵਾਈ ਨਾ ਕਰੋ। ਜਿੰਨਾ ਮਰਜ਼ੀ ਸੁਖਬੀਰ ਬਾਦਲ ਜ਼ੋਰ ਲਾ ਲੇ, ਉਹਨੂੰ ਹੁਣ ਬਿਜ਼ਨਸ ਕਰਨਾ ਚਾਹੀਦਾ, ਉਹਨੂੰ ਆਪਣੇ ਹੋਟਲ, ਆਪਣੀਆਂ ਬੱਸਾਂ ਚਲਾਉਣੀ ਚਾਹੀਦੀਆਂ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਜੋ ਹੋਇਆ ਉਹ ਬੜੀ ਬਦਕਿਸਮਤੀ ਵਾਲੀ ਗੱਲ ਆ। ਉਹਨਾਂ ਨੇ ਇਹ ਜਿਹੜੇ ਲੈ ਕੇ ਕੋਈ ਕੌਜ਼ ਚੱਲੇ ਸੀ ਕਿ ਆਪਾਂ, ਉਹਨਾਂ ਨੇ ਸ਼ੁਰੂਆਤ ਵੀ ਕੀਤੀ। ਮੈਂ ਵੀ ਉਸ ਚੀਜ਼ ਦੇ ਹੱਕ 'ਚ ਹੈ ਕਿ ਅਕਾਲੀ ਦਲ ਨੇ ਇੱਕ ਖੇਤਰੀ ਪਾਰਟੀ ਆ, ਸਿੱਖਾਂ ਨੂੰ ਨੁਮਾਇੰਦਾ ਕਰਦੀ ਆ, ਇਹ ਖਤਮ ਨਹੀਂ ਹੋਣੀ ਚਾਹੀਦੀ। ਪਰ ਸੁਖਬੀਰ ਬਾਦਲ ਨੇ ਤੇ ਜਾਂ ਇਹਨਾਂ ਦੀ ਕੰਪਨੀ ਨੇ ਇੱਕ ਮਨ ਬਣਾ ਲਿਆ ਕਿ ਅਸੀਂ ਅਕਾਲੀ ਦਲ ਤੇ ਪੰਜਾਬ ਨੂੰ ਖਤਮ ਕਰਨਾ। ਹੁਣ ਜਿੰਨਾ ਮਰਜ਼ੀ ਸੁਖਬੀਰ ਬਾਦਲ ਜ਼ੋਰ ਲਾ ਲੇ, ਉਹਨੂੰ ਹੁਣ ਬਿਜ਼ਨਸ ਕਰਨਾ ਚਾਹੀਦਾ, ਉਹਨੂੰ ਆਪਣੇ ਹੋਟਲ, ਆਪਣੀਆਂ ਬੱਸਾਂ ਚਲਾਉਣੀ ਚਾਹੀਦੀਆਂ ਤੇ ਸਿੱਖ ਜਿਹੜੀ ਹੈਗੀ ਹੈ ਰਾਜਨੀਤਿਕ ਪਾਰਟੀ ਹੈ, ਇਹ ਕਿਸੇ ਹੋਰ ਨੂੰ ਚਲਾਉਣੀ ਚਾਹੀਦੀ। ਔਰ ਮੈਂ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਕਮੇਟੀ ਦੀ ਫੇਰ ਟਾਈਮ ਵਧਾ ਦਿੱਤਾ, ਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਨਾਲ ਹੀ ਉਹਨਾਂ ਦੇ ਕੰਮਕਾਜ ਤੋਂ ਵਾਂਝਿਆ ਰੱਖਿਆ। ਇਸ ਕਰਕੇ ਧਾਮੀ ਸਾਹਿਬ ਸਿੱਖ ਕੌਮ ਦੀ ਅਗਵਾਈ ਕਰੋ, ਅਕਾਲੀ ਦਲ ਦੀ ਅਗਵਾਈ ਨਾ ਕਰੋ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਜੋ ਹੋਇਆ ਉਹ ਬੜੀ ਬਦਕਿਸਮਤੀ ਵਾਲੀ ਗੱਲ ਆ। ਉਹਨਾਂ ਨੇ ਇਹ ਜਿਹੜੇ ਲੈ ਕੇ ਕੋਈ ਕੌਜ਼ ਚੱਲੇ ਸੀ ਕਿ ਆਪਾਂ, ਉਹਨਾਂ ਨੇ ਸ਼ੁਰੂਆਤ ਵੀ ਕੀਤੀ। ਮੈਂ ਵੀ ਉਸ ਚੀਜ਼ ਦੇ ਹੱਕ 'ਚ ਹੈ ਕਿ ਅਕਾਲੀ ਦਲ ਨੇ ਇੱਕ ਖੇਤਰੀ ਪਾਰਟੀ ਆ, ਸਿੱਖਾਂ ਨੂੰ ਨੁਮਾਇੰਦਾ ਕਰਦੀ ਆ, ਇਹ ਖਤਮ ਨਹੀਂ ਹੋਣੀ ਚਾਹੀਦੀ। ਪਰ ਸੁਖਬੀਰ ਬਾਦਲ ਨੇ ਤੇ ਜਾਂ ਇਹਨਾਂ ਦੀ ਕੰਪਨੀ ਨੇ ਇੱਕ ਮਨ ਬਣਾ ਲਿਆ ਕਿ ਅਸੀਂ ਅਕਾਲੀ ਦਲ ਤੇ ਪੰਜਾਬ ਨੂੰ ਖਤਮ ਕਰਨਾ। ਹੁਣ ਜਿੰਨਾ ਮਰਜ਼ੀ ਸੁਖਬੀਰ ਬਾਦਲ ਜ਼ੋਰ ਲਾ ਲੇ, ਉਹਨੂੰ ਹੁਣ ਬਿਜ਼ਨਸ ਕਰਨਾ ਚਾਹੀਦਾ, ਉਹਨੂੰ ਆਪਣੇ ਹੋਟਲ, ਆਪਣੀਆਂ ਬੱਸਾਂ ਚਲਾਉਣੀ ਚਾਹੀਦੀਆਂ ਤੇ ਸਿੱਖ ਜਿਹੜੀ ਹੈਗੀ ਹੈ ਰਾਜਨੀਤਿਕ ਪਾਰਟੀ ਹੈ, ਇਹ ਕਿਸੇ ਹੋਰ ਨੂੰ ਚਲਾਉਣੀ ਚਾਹੀਦੀ। ਔਰ ਮੈਂ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਕਮੇਟੀ ਦੀ ਫੇਰ ਟਾਈਮ ਵਧਾ ਦਿੱਤਾ, ਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਨਾਲ ਹੀ ਉਹਨਾਂ ਦੇ ਕੰਮਕਾਜ ਤੋਂ ਵਾਂਝਿਆ ਰੱਖਿਆ। ਇਸ ਕਰਕੇ ਧਾਮੀ ਸਾਹਿਬ ਸਿੱਖ ਕੌਮ ਦੀ ਅਗਵਾਈ ਕਰੋ, ਅਕਾਲੀ ਦਲ ਦੀ ਅਗਵਾਈ ਨਾ ਕਰੋ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਨਾਲ ਜੋ ਹੋਇਆ ਉਹ ਬੜੀ ਬਦਕਿਸਮਤੀ ਵਾਲੀ ਗੱਲ ਆ। ਉਹਨਾਂ ਨੇ ਇਹ ਜਿਹੜੇ ਲੈ ਕੇ ਕੋਈ ਕੌਜ਼ ਚੱਲੇ ਸੀ ਕਿ ਆਪਾਂ, ਉਹਨਾਂ ਨੇ ਸ਼ੁਰੂਆਤ ਵੀ ਕੀਤੀ। ਮੈਂ ਵੀ ਉਸ ਚੀਜ਼ ਦੇ ਹੱਕ 'ਚ ਹੈ ਕਿ ਅਕਾਲੀ ਦਲ ਨੇ ਇੱਕ ਖੇਤਰੀ ਪਾਰਟੀ ਆ, ਸਿੱਖਾਂ ਨੂੰ ਨੁਮਾਇੰਦਾ ਕਰਦੀ ਆ, ਇਹ ਖਤਮ ਨਹੀਂ ਹੋਣੀ ਚਾਹੀਦੀ। ਪਰ ਸੁਖਬੀਰ ਬਾਦਲ ਨੇ ਤੇ ਜਾਂ ਇਹਨਾਂ ਦੀ ਕੰਪਨੀ ਨੇ ਇੱਕ ਮਨ ਬਣਾ ਲਿਆ ਕਿ ਅਸੀਂ ਅਕਾਲੀ ਦਲ ਤੇ ਪੰਜਾਬ ਨੂੰ ਖਤਮ ਕਰਨਾ। ਹੁਣ ਜਿੰਨਾ ਮਰਜ਼ੀ ਸੁਖਬੀਰ ਬਾਦਲ ਜ਼ੋਰ ਲਾ ਲੇ, ਉਹਨੂੰ ਹੁਣ ਬਿਜ਼ਨਸ ਕਰਨਾ ਚਾਹੀਦਾ, ਉਹਨੂੰ ਆਪਣੇ ਹੋਟਲ, ਆਪਣੀਆਂ ਬੱਸਾਂ ਚਲਾਉਣੀ ਚਾਹੀਦੀਆਂ ਤੇ ਸਿੱਖ ਜਿਹੜੀ ਹੈਗੀ ਹੈ ਰਾਜਨੀਤਿਕ ਪਾਰਟੀ ਹੈ, ਇਹ ਕਿਸੇ ਹੋਰ ਨੂੰ ਚਲਾਉਣੀ ਚਾਹੀਦੀ। ਔਰ ਮੈਂ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਕਮੇਟੀ ਦੀ ਫੇਰ ਟਾਈਮ ਵਧਾ ਦਿੱਤਾ, ਪਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਨਾਲ ਹੀ ਉਹਨਾਂ ਦੇ ਕੰਮਕਾਜ ਤੋਂ ਵਾਂਝਿਆ ਰੱਖਿਆ। ਇਸ ਕਰਕੇ ਧਾਮੀ ਸਾਹਿਬ ਸਿੱਖ ਕੌਮ ਦੀ ਅਗਵਾਈ ਕਰੋ, ਅਕਾਲੀ ਦਲ ਦੀ ਅਗਵਾਈ ਨਾ ਕਰੋ।